ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਿਬ ਹਾਂ ਮੈਂ Bhupinder Singh Bhaikhel. ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਨਾਲ ਦੇ ਦਾਗੀ ਅਤੇ ਬਾਗੀ ਦੋਹਾਂ ਸਾਥੀਆਂ ਨੂੰ ਲੱਗੀ ਸਜ਼ਾ ਦੀ ਧਾਰਮਿਕ ਸੇਵਾ ਪੂਰੀ ਕਰਕੇ ਗੁਨਾਹ ਮੁਆਫ ਕਰ ਦਿੱਤੇ ਗਏ ਹਨ। ਸਵਾਲ ਹੈ, ਹਲੇ ਤਾਂ ਧਾਰਮਿਕ ਸਜ਼ਾ ਹੀ ਪੂਰੀ ਹੋਈ ਹੈ, ਫੈਸਲੇ ਦੇ ਸਿਆਸੀ ਹੁਕਮਾਂ ਤੇ ਹਲੇ ਪਾਲਣਾ ਨਹੀਂ ਕੀਤੀ ਗਈ ਹੈ। ਪਾਰਟੀ ਪ੍ਰਧਾਨ ਸਮੇਤ ਕੋਰ ਕਮੇਟੀ ਦੇ ਅਸਤੀਫੇ ਮਨਜ਼ੂਰ ਕਰਨ ਦਾ ਸਮਾਂ ਤਿੰਨ ਦਿਨ ਦਾ ਸੀ, ਜੋ ਨਹੀਂ ਮੰਨਿਆ ਗਿਆ। ਸਾਰੇ ਹੁਕਮਾਂ ਦੀ ਤਾਮੀਰ ਦੇ ਬਗੈਰ ਕੀ ਸਜ਼ਾ ਮੁਆਫ ਕੀਤੀ ਜਾ ਸਕਦੀ ਹੈ? ਅਤੇ ਜੇ ਅਸਤੀਫੇ ਮਨਜ਼ੂਰ ਕਰਨ ਦਾ ਸਮਾਂ ਵੀਹ ਦਿਨ ਤੱਕ ਵਧਾਇਆ ਗਿਆ ਹੈ ਤਾਂ ਉਸ ਹੁਕਮ ਦੀ ਪਾਲਣਾ ਤੋਂ ਪਹਿਲਾਂ ਮੁਆਫੀ ਕਿਵੇਂ ਦਿੱਤੀ ਜਾ ਸਕਦੀ ਹੈ? ਸਵਾਲ ਜਥੇਦਾਰ ਅਕਾਲ ਤਖਤ ਤੇ ਪਹਿਲਾਂ ਹੀ ਉੱਠ ਚੁੱਕੇ ਹਨ ਕਿ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਪੰਜ ਸਿੰਘ ਸਾਹਿਬਾਨਾਂ ਦੇ ਫੈਸਲੇ ਨੂੰ ਗਿਆਨੀ ਰਘਬੀਰ ਸਿੰਘ ਇਕੱਲੇ ਕਿਵੇਂ ਬਦਲ ਸਕਦੇ ਹਨ? ਜੇ ਕੋਈ ਤਬਦੀਲੀ ਕਰਨੀ ਸੀ ਤਾਂ ਨਿਰਧਾਰਤ ਤਰੀਕਾ ਕਿਉਂ ਨਹੀਂ ਅਪਣਾਇਆ ਗਿਆ? ਕਿਉਂ ਨਹੀਂ ਪੰਜ ਸਿੰਘ ਸਾਹਿਬਾਨਾਂ ਰਾਹੀਂ ਸਾਂਝਾ ਫੈਸਲਾ ਲਿਆ ਗਿਆ? ਇਹਨਾਂ ਸਵਾਲਾਂ ਨੇ ਦੋ ਦਸੰਬਰ ਦੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਲਏ ਗਏ ਫੈਸਲੇ ਨੂੰ ਲੈ ਕੇ ਉਠੇ ਸ਼ੰਕਿਆਂ ਨੂੰ ਹੋਰ ਵੀ ਪੁਖਤਾ ਕੀਤਾ ਹੈ, ਜਿਸ ਬਾਬਤ ਪਹਿਲਾਂ ਹੀ ਇਹ ਕਿਹਾ ਜਾ ਰਿਹਾ ਹੈ ਕਿ ਦੋ ਦਸੰਬਰ ਦਾ ਫੈਸਲਾ ਪੰਥਕ ਕਸੌਟੀ ਤੇ ਖਰਾ ਨਹੀਂ ਉਤਰਦਾ। ਇਸ ਕਰਕੇ ਪੰਥ ਵਿੱਚ ਹੋਰ ਵੀ ਦੁਵਿਧਾ ਖੜੀ ਹੋ ਰਹੀ ਹੈ। ਜੁਝਾਰੂ ਸਿੰਘ ਅਤੇ ਵਿਦਵਾਨ ਭਾਈ ਦਲਜੀਤ ਸਿੰਘ ਮੁਤਾਬਕ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗਿਆਨੀ ਰਘਬੀਰ ਸਿੰਘ ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਬਾਦਲ ਦਲ ਦੇ ਦੋ ਧੜਿਆਂ ਦੇ ਆਗੂਆਂ ਨੂੰ ਤਨਖਾਹ ਲਾਉਣ ਦੀ ਕੀਤੀ ਕਾਰਵਾਈ ਪੰਥਕ ਕਸੌਟੀ ਉੱਤੇ ਖਰੀ ਨਹੀਂ ਉਤਰਦੀ, ਸਗੋਂ ਨਾਟਕ ਦੇ ਨਿਆਈਂ ਪ੍ਰਤੀਤ ਹੋਈ ਹੈ। ਸੋ ਇਹ ਕਾਰਵਾਈ ਕਿਸੇ ਵੀ ਤਰ੍ਹਾਂ ਤੇ ਸਰਬੱਤ Khalsa ਪੰਥ ਨੂੰ ਸੇਧਤ ਅਤੇ ਸੂਤਰਬੱਧ ਕਰਨ ਵਾਲੀ ਨਹੀਂ ਹੈ। ਉਹਨਾਂ ਜਿਨ੍ਹਾਂ ਸੱਤ ਤੱਥਾਂ ਦੇ ਆਧਾਰ ਤੇ ਇਸ ਫੈਸਲੇ ਨੂੰ ਪੰਥਕ ਕਸੌਟੀ ਤੇ ਅਯੋਗ ਠਹਿਰਾਇਆ ਹੈ, ਉਹ ਗੌਰ ਕਰਨ ਵਾਲੇ ਹਨ। ਇਹ ਫੈਸਲਾ ਪੰਥਕ ਕਸੌਟੀ ਤੇ ਖਰਾ ਨਹੀਂ ਉਤਰਦਾ। ਉਸ ਦਾ ਸਭ ਤੋਂ ਪਹਿਲਾ ਕਾਰਨ ਤਾਂ ਇਹੀ ਹੈ ਕਿ ਫੈਸਲੇ ਵਿੱਚ ਗੁਨਾਹਾਂ ਦੇ ਕਾਰਨਾਂ ਦੀ ਵਿਆਪਕ ਪੜਚੋਲ ਨਹੀਂ ਕੀਤੀ ਗਈ। ਇਹ ਕਿ ਫੈਸਲਾ ਲੈਣ ਲੱਗਿਆਂ ਜਥੇਦਾਰਾਂ ਨੂੰ ਰਾਜਸੀ ਗੁਨਾਹਾਂ ਦੀ ਵਿਆਪਕ ਪੜਚੋਲ ਕਰਨੀ ਚਾਹੀਦੀ ਸੀ ਕਿ ਕੀ ਇਹ ਗੁਨਾਹ ਵਿਅਕਤੀਗਤ ਗਲਤੀ ਜਾਂ ਨੀਤੀਗਤ ਕੁਰਾਹਾ ਸਨ, ਯਾਨੀ ਪਾਲਿਸੀ ਡਿਰੈਲੈਕਸ਼ਨ, ਜਾਂ ਫਿਰ ਇਹ ਗੁਨਾਹ ਢਾਂਚਾਗਤ ਊਣਤਾਈ ਅਰਥਾਤ ਸੰਗਠਨਾਤਮਕ ਖਾਮੀਆਂ ਵਿੱਚੋਂ ਉਪਜੇ ਹਨ।
ਕਿਉਂਕਿ ਰੋਗ ਦੀ ਜੜ ਲੱਭੇ ਤੋਂ ਬਿਨਾਂ ਉਸ ਦਾ ਇਲਾਜ ਕਰ ਸਕਣਾ ਔਖਾ ਹੁੰਦਾ ਹੈ, ਨਾ ਹੀ ਭਵਿੱਖ ਦਾ ਕੋਈ ਪੁਖਤਾ ਰਾਹ ਅਪਣਾਇਆ ਜਾ ਸਕਦਾ ਹੈ। ਇਸ ਤਰ੍ਹਾਂ ਵਿਆਪਕ ਪੜਚੋਲ ਨਾ ਹੋਣ ਕਰਕੇ ਇਹਨਾਂ ਗੁਨਾਹਗਾਰਾਂ ਦੀ ਜਵਾਬਦੇਹੀ ਸਤਹੀ ਪੱਧਰ ਤੇ ਗੋਲ-ਮੋਲ ਹੋ ਕੇ ਸਿਮਟ ਕੇ ਰਹਿ ਗਈ ਹੈ। ਭਵਿੱਖ ਵਿੱਚ ਕੋਈ ਵੀ ਰਾਜ ਅਭਿਮਾਨੀ ਪੰਥ ਨਾਲ ਇਸ ਤਰ੍ਹਾਂ ਦਾ ਧਰੋਹ ਨਾ ਕਮਾਏ, ਇਸ ਬਾਰੇ ਕੋਈ ਸੇਧ ਦੇ ਸਕਣ ਵਿੱਚ ਵੀ ਇਹ ਫੈਸਲਾ ਅਸਮਰਥ ਰਿਹਾ। ਦੂਜਾ, ਸਾਰੀ ਕਾਰਵਾਈ ਬਾਦਲ ਦਲ ਦੇ ਦੋ ਧੜਿਆਂ ਦੇ ਦੁਆਲੇ ਹੀ ਕੇਂਦਰਿਤ ਰਹੀ। ਇਸ ਸਾਰੀ ਕਾਰਵਾਈ ਨੂੰ ਪੇਸ਼ ਤਾਂ ਇਸ ਤਰ੍ਹਾਂ ਕੀਤਾ ਗਿਆ ਕਿ ਜਿਵੇਂ ਸਰਬੱਤ Khalsa ਪੰਥ ਨੂੰ ਸੇਧਤ ਤੇ ਸੂਤਰਬੱਧ ਕਰਨ ਦੀ ਸ਼ੁਰੂਆਤ ਕੀਤੀ ਗਈ ਹੋਵੇ, ਪਰ ਅਸਲ ਵਿੱਚ ਇਹ ਲੜ ਰਹੇ ਦੋ ਧੜਿਆਂ ਦੀ ਏਕਤਾ ਅਤੇ ਮੁੜ ਸਥਾਪਤੀ ਦੀ ਵਿਚੋਲਗੀ ਹੀ ਬਣ ਕੇ ਰਹਿ ਗਈ ਹੈ। ਉਹ ਵੀ ਕਿੰਨੀ ਕਾਮਯਾਬ ਹੋਵੇਗੀ, ਇਹ ਦਿਸਣਾ ਸ਼ੁਰੂ ਹੋ ਗਿਆ ਹੈ। ਤੀਜਾ, ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਸੰਬੰਧੀ ਅਸਪਸ਼ਟਤਾ। ਫੈਸਲੇ ਵਿੱਚ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੇ ਆਦੇਸ਼ ਤਾਂ ਦਿੱਤੇ ਗਏ ਹਨ, ਲੇਕਿਨ ਅਕਾਲੀ ਦਲ ਦੇ ਕਿਸ ਸਰੂਪ ਨੂੰ ਪੁਨਰ ਸੁਰਜੀਤ ਕਰਨਾ ਹੈ, ਇਹ ਸਪਸ਼ਟ ਨਹੀਂ ਕੀਤਾ ਗਿਆ। ਮਤਲਬ ਇਹ ਜਿਵੇਂ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਇੰਡੀਅਨ ਵੋਟ ਤੰਤਰ ਦੀ ਰਾਜਨੀਤੀ ਵਿੱਚ ਅਕਾਲੀ ਦਲ ਦੇ ਦੋ ਸਰੂਪ ਮੁੱਖ ਰੂਪ ਵਿੱਚ ਪ੍ਰਚਲਿਤ ਰਹੇ ਹਨ। ਪਹਿਲਾ, ਗੁਰੂ Khalsa ਪੰਥ ਦੀ ਨਿਆਰੀ ਤੇ ਸੁਤੰਤਰ ਪਹਿਚਾਣ ਆਧਾਰਿਤ ਪੰਥਕ ਮੁੱਦਿਆਂ ਦੀ ਰਾਜਨੀਤੀ ਕਰਨ ਵਾਲਾ ਅਕਾਲੀ ਦਲ ਅਤੇ ਦੂਜਾ ਉੱਨੀ ਸੌ ਪਚਾਨਵੇਂ ਦਾ ਮੋਗਾ ਕਾਨਫਰੰਸ ਤੋਂ ਬਾਅਦ ਵਾਲੀ ਪੰਜਾਬੀ ਪਾਰਟੀ। ਇਸ ਤਰ੍ਹਾਂ ਅਕਾਲੀ ਦਲ ਦੇ ਸਰੂਪ ਵਿੱਚ ਆਏ ਨਿਘਾਰ ਨੂੰ ਲੈ ਕੇ ਉਸ ਨੂੰ ਸਿਧਾਂਤਕ ਸੇਧ ਦੇ ਸਕਣ ਵਿੱਚ ਵੀ ਇਹ ਫੈਸਲਾ ਕੋਈ ਸਪਸ਼ਟਤਾ ਨਾ ਦੇ ਸਕਿਆ ਹੈ। ਅਤੇ ਚੌਥਾ, ਤਨਖਾਹ ਕੀਤੇ ਗੁਨਾਹਾਂ ਦੇ ਅਨੁਸਾਰ ਨਹੀਂ ਲਗਾਈ ਗਈ। ਬਾਦਲ ਦਲ ਦੀ ਸਮੁੱਚੀ ਆਗੂ ਜਮਾਤ ਨੇ ਸਮੇਤ ਸੁਖਬੀਰ ਸਿੰਘ ਬਾਦਲ ਦੇ ਆਪਣੇ ਜੋ ਗੁਨਾਹ ਕਬੂਲ ਕੀਤੇ ਹਨ, ਉਹ ਗੁਰੂ ਪੰਥ ਨਾਲ ਕੀਤੇ ਵਿਸਾਹਘਾਤ ਦੀ ਰਾਜਨੀਤੀ ਦਾ ਕਰੂਪ ਅਮਲ ਪੇਸ਼ ਕਰਦੇ ਹਨ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਕਾਰਨ ਬਣੇ ਹਨ। ਇਹ ਗੁਨਾਹ ਕਿਸੇ ਖਾਸ ਬੰਦੇ ਵੱਲੋਂ ਸ਼ਖਸੀ ਰਹਿਤ ਮਰਿਆਦਾ ਭੰਗ ਕਰਨ ਦਾ ਮਸਲਾ ਨਹੀਂ, ਸਗੋਂ ਸਮੁੱਚੇ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲੇ ਗੁਨਾਹ ਹਨ। ਰਾਜ ਅਭਿਮਾਨ ਵਿੱਚ ਕੀਤੇ ਬੱਜਰ ਜ਼ੁਲਮ ਹਨ। ਪਰ ਇਸ ਦੇ ਬਦਲੇ ਜਥੇਦਾਰਾਂ ਨੇ ਉਹਨਾਂ ਨੂੰ ਜੋ ਤਨਖਾਹ ਲਗਾਈ ਹੈ, ਉਹ ਕਿਸੇ ਆਮ Sikh ਵੱਲੋਂ ਸ਼ਖਸੀ ਰਹਿਤ ਦੀ ਅਵਗਿਆ ਦੀ ਹੈ, ਨਾ ਕਿ ਰਾਜ ਅਭਿਮਾਨ ਵਿੱਚ ਪੰਥ ਨਾਲ ਕੀਤੇ ਵਿਸਾਹਘਾਤ ਦੀ। ਉੱਪਰੋਂ ਜਥੇਦਾਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਵਰਗੇ ਗੁਨਾਹਗਾਰਾਂ ਨੂੰ ਨੀਲਾ ਬਾਣਾ ਪਵਾ ਕੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਦਰਬਾਰ ਦੇ ਬਰਛਾ ਬਰਦਾਰ ਜਿਹੀ ਸਨਮਾਨਿਤ ਸੇਵਾ ਦੇਣੀ ਹੀ ਆਪਣੇ ਆਪ ਵਿੱਚ ਤਨਖਾਹ ਅਤੇ ਪੰਥਕ ਰਵਾਇਤਾਂ ਦੀ ਉਲੰਘਣਾ ਹੈ ਅਤੇ ਦਸਮ ਪਾਤਸ਼ਾਹ ਜੀ ਵੱਲੋਂ ਬਖਸ਼ੇ ਨੀਲੇ ਬਾਣੇ ਦੀ ਤੋਹੀਨ ਅਤੇ ਗੁਰਮਤਿ ਦੀ ਸੋਝੀ ਨਾ ਹੋਣ ਦਾ ਸਬੂਤ ਹੈ। ਇਹ ਭਾਈ ਦਲਜੀਤ ਸਿੰਘ ਦਾ ਕਹਿਣਾ ਹੈ।
ਅਤੇ ਅਗਲਾ ਜੋ ਤੱਥ ਉਹਨਾਂ ਰੱਖਿਆ ਕਿ ਆਦੇਸ਼ ਵਿੱਚ ਬੁਨਿਆਦੀ ਵਿਰੋਧਾਭਾਸ ਹੈ। ਆਦੇਸ਼ ਕਰਨ ਵੇਲੇ ਇੱਕ ਪਾਸੇ ਜਥੇਦਾਰ ਆਪ ਹੀ ਮੰਨਦੇ ਹਨ ਕਿ ਆਪਣੇ ਗੁਨਾਹਾਂ ਕਾਰਨ ਇਹ ਆਗੂ ਜਮਾਤ ਗੁਰੂ ਸੰਗਤ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ, ਪਰ ਇਸੇ ਆਦੇਸ਼ ਦੇ ਅਗਲੇ ਨੁਕਤੇ ਵਿੱਚ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਬਾਦਲ ਦਲ ਦੇ ਹੀ ਆਗੂਆਂ ਦੀ ਕਮੇਟੀ ਬਣਾ ਦਿੱਤੀ ਗਈ। ਕਿੰਨੀ ਹਾਸੋਹੀਣੀ ਗੱਲ ਹੈ ਨਾ ਕਿ ਜੋ ਨੈਤਿਕ ਆਧਾਰ ਗਵਾ ਚੁੱਕਿਆ ਹੈ, ਉਸੇ ਨੂੰ ਪੁਨਰ ਸੁਰਜੀਤੀ ਦੀ ਜ਼ਿੰਮੇਵਾਰੀ ਦੇਣੀ ਕੀ ਸਾਬਤ ਕਰਦੀ? ਇਸ ਤਰ੍ਹਾਂ ਫੈਸਲਾ ਆਪਣੇ ਆਪ ਵਿੱਚ ਆਪਾ ਵਿਰੋਧੀ ਹੈ। ਤੇ ਅਗਲਾ ਨੁਕਤਾ ਹੈ ਫੈਸਲਾ ਲੈਣ ਦੀ ਜੁਗਤ, ਜੋ ਕਿ ਗੈਰ ਪੰਥਕ ਹੈ। Khalsa ਪੰਥ ਵਿੱਚ ਗੁਰਮਤਾ ਕਰਨ ਦੀ ਬਾਕਾਇਦਾ ਇੱਕ ਵਿਧੀ ਹੈ, ਜੋ ਸੰਗਤੀ ਅਤੇ ਪੰਚ ਪ੍ਰਧਾਨੀ ਪ੍ਰਣਾਲੀ ਤੇ ਆਧਾਰਿਤ ਪੂਰੀ ਤਰ੍ਹਾਂ ਤੇ ਪਾਰਦਰਸ਼ੀ ਹੈ, ਜਿਸ ਤਹਿਤ ਅਜਿਹਾ ਫੈਸਲਾ ਲੈਣ ਲਈ ਪੰਥਕ ਖੇਤਰ ਵਿੱਚ ਵਿਚਰਦੇ ਧਾਰਮਿਕ ਤੇ ਪੰਥਕ ਰਾਜਸੀ ਜਥਿਆਂ, ਸੰਪਰਦਾਵਾਂ ਅਤੇ ਪ੍ਰਬੰਧਕੀ ਸੰਸਥਾਵਾਂ ਦੀ ਸ਼ਮੂਲੀਅਤ ਲਾਜ਼ਮੀ ਹੈ। ਪਰ ਜਥੇਦਾਰਾਂ ਨੇ ਅਜਿਹਾ ਨਹੀਂ ਕੀਤਾ। ਗੁਰਮਤੇ ਦੀ ਮਰਿਆਦਾ ਨੂੰ ਜਾਣਬੁੱਝ ਕੇ ਪਾਸੇ ਰੱਖਿਆ। ਸਮੁੱਚੇ ਪੰਥ ਨੂੰ ਵਿਸ਼ਵਾਸ ਵਿੱਚ ਲੈਣਾ ਤਾਂ ਦੂਰ, ਉਹਨਾਂ ਜਥਿਆਂ, ਸੰਸਥਾਵਾਂ ਅਤੇ ਸ਼ਖਸੀਅਤਾਂ ਨੂੰ ਵੀ ਇਸ ਸਾਰੇ ਅਮਲ ਤੋਂ ਲਾਂਭੇ ਰੱਖਿਆ ਗਿਆ ਜਿਨ੍ਹਾਂ ਨੇ ਬਾਦਲ ਦਲ ਵੱਲੋਂ ਕੀਤੇ ਗੁਨਾਹਾਂ ਖਿਲਾਫ ਲਗਾਤਾਰ ਲਹਿਰ ਚਲਾਈ, ਜਿਨ੍ਹਾਂ ਬਾਦਲ ਦਲ ਵੱਲੋਂ ਖਾੜਕੂ ਲਹਿਰ ਦੇ ਖਿਲਾਫ ਕੀਤੇ ਕੁਕਰਮਾਂ, ਸਿਰਸੇ ਵਾਲੇ ਪਖੰਡੀ ਸਾਧ ਦੇ ਸਾਥ ਦੇਣ ਅਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਅਤੇ ਗੋਲੀਆਂ ਨਾਲ ਮਾਰ ਦਿੱਤੇ ਗਏ ਬੇਕਸੂਰ ਨੌਜਵਾਨਾਂ ਲਈ ਇਨਸਾਫ ਲੈਣ ਲਈ ਮੋਰਚੇ ਲਗਾਏ। ਇਸ ਤਰ੍ਹਾਂ ਫੈਸਲੇ ਲੈਣ ਦੇ ਢੰਗ ਤਰੀਕੇ ਵਿੱਚ ਪੰਥਕ ਜੁਗਤ ਖਾਰਜ ਰਹੀ। ਅਗਲਾ ਨੁਕਤਾ ਹੈ ਫੈਸਲੇ ਵਿੱਚ ਜਥੇਦਾਰਾਂ ਦੀ ਨਿੱਜੀ ਨਿਰਪੱਖਤਾ ਅਤੇ ਪੰਥ ਪ੍ਰਤੀ ਵਚਨਬੱਧਤਾ ਦੀ ਅਣਹੋਂਦ ਜ਼ਾਹਿਰ ਹੋਈ ਹੈ। ਜਿਸ ਤਰ੍ਹਾਂ ਗੁਰਮਤੇ ਦੀ ਮਰਿਆਦਾ ਨੂੰ ਪਾਸੇ ਰੱਖਿਆ ਗਿਆ ਹੈ, ਉਸ ਤੋਂ ਤਾਂ ਇਹੀ ਸੱਚ ਪ੍ਰਗਟ ਹੁੰਦਾ ਹੈ ਕਿ ਇਸ ਫੈਸਲੇ ਵਿੱਚ ਸਰਬੱਤ Khalsa ਪੰਥ ਪ੍ਰਤੀ ਆਪਣੀ ਵਚਨਬੱਧਤਾ ਦੀ ਬਜਾਏ ਸਿਰਫ ਬਾਦਲ ਦਲ ਪ੍ਰਤੀ ਆਪਣੀ ਵਫਾਦਾਰੀ ਨਿਭਾਈ ਗਈ ਹੈ। ਕਾਰਨ ਵੀ ਸਪਸ਼ਟ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਅਤੇ ਬਾਦਲ ਦਲ ਵੱਲੋਂ ਸਿਰਜੇ ਤਾਣੇ ਬਾਣੇ ਦੇ ਲਾਭਪਾਤਰੀ ਜਥੇਦਾਰ ਨਿਰਪੱਖ ਰੂਪ ਵਿੱਚ ਪੰਥ ਪ੍ਰਤੀ ਸਮਰਪਿਤ ਨਹੀਂ ਹੋ ਸਕਦੇ, ਕਾਬਜ਼ ਸਿਆਸੀ ਧਿਰ ਦੇ ਪ੍ਰਭਾਵ ਤੋਂ ਮੁਕਤ ਵੀ ਨਹੀਂ ਹੋ ਸਕਦੇ। ਕੁਦਰਤੀ ਤੌਰ ਤੇ ਵੀ ਸਮੁੱਚੇ ਪੰਥ ਨੂੰ ਵਿਸ਼ਵਾਸ ਵਿੱਚ ਲਏ ਬਗੈਰ ਨਿਯੁਕਤ ਕੀਤੇ ਹੋਏ ਜਥੇਦਾਰ ਸਰਬੱਤ Khalsa ਦਾ ਸਾਹਮਣਾ ਕਰਨ ਦੀ ਜ਼ਰੂਰਤ ਨਹੀਂ ਰੱਖਣਗੇ। ਇਹੀ ਇਸ ਫੈਸਲੇ ਵੇਲੇ ਸਪਸ਼ਟ ਹੋਇਆ ਹੈ। ਇੰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਯਤ ਜਥੇਦਾਰਾਂ ਦੀ ਨਿਰਪੱਖਤਾ ਅਤੇ ਨਿਸ਼ਕਾਮਤਾ ਦੋਵੇਂ ਹੀ ਸਵਾਲਾਂ ਦੇ ਘੇਰੇ ਵਿੱਚ ਹਨ। ਇਸ ਤਰ੍ਹਾਂ ਇਤਿਹਾਸਕ ਤੌਰ ਤੇ ਵੀ ਫੈਸਲਾ ਕੋਈ ਪੰਥ ਲਈ ਸਾਰਥਕ ਸੇਧ ਨਹੀਂ ਦੇ ਸਕੇਗਾ। ਇਹ ਤਾਂ ਸਨ ਉਹ ਸੱਤ ਤੱਥ ਜਿਸ ਆਧਾਰ ਤੇ ਦੋ ਦਸੰਬਰ ਦੇ ਫੈਸਲੇ ਤੇ ਟੀਕਾ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ।
ਪਰ ਜਿਨ੍ਹਾਂ ਫੈਸਲੇ ਦੀ ਸ਼ਲਾਘਾ ਕੀਤੀ, ਇਸ ਨੂੰ ਇਤਿਹਾਸਿਕ ਕਿਹਾ, ਉਹ ਵੀ ਹੁਣ ਇਹ ਦੇਖ ਕੇ ਹੈਰਾਨ ਹਨ ਕਿ ਚੰਦ ਦਿਨਾਂ ਵਿੱਚ ਹੀ ਫੈਸਲਾ ਲੈਣ ਵਾਲੇ ਜਥੇਦਾਰਾਂ ਨੇ ਅਤੇ ਤਨਖਾਹ ਲਗਵਾਉਣ ਵਾਲੇ ਸਿਆਸਤਦਾਨਾਂ ਨੇ ਕਿਵੇਂ ਫੈਸਲੇ ਦੀਆਂ ਧੱਜੀਆਂ ਉਡਾ ਦਿੱਤੀਆਂ ਹਨ, ਜਿਸ ਨਾਲ ਫੈਸਲੇ ਸੰਬੰਧੀ ਪ੍ਰਗਟ ਕੀਤੇ ਤੱਥ ਹੋਰ ਵੀ ਪੁਖਤਾ ਬਣ ਕੇ ਸਾਹਮਣੇ ਆ ਚੁੱਕੇ ਹਨ। ਜਿਵੇਂ ਕਿ ਤਨਖਾਹੀ ਆਗੂ ਧਾਰਮਿਕ ਸਜ਼ਾ ਤਾਂ ਤਨਦੇਹੀ ਨਾਲ ਕਰਦੇ ਜਾਪੇ, ਲੇਕਿਨ ਸੁਖਬੀਰ ਸਿੰਘ ਬਾਦਲ ਸਮੇਤ ਕੋਰ ਕਮੇਟੀ ਦੇ ਅਸਤੀਫੇ ਨੂੰ ਪ੍ਰਵਾਨ ਕਰਨ ਦੇ ਹੁਕਮਾਂ ਨੂੰ ਇਹ ਆਗੂ ਬੇਸ਼ਰਮੀ ਨਾਲ ਟਾਲਦੇ ਹੋਏ ਨਜ਼ਰ ਆਏ। ਪੰਜ ਸਿੰਘ ਸਾਹਿਬਾਨਾਂ ਵੱਲੋਂ ਲਏ ਗਏ ਫੈਸਲੇ ਨੂੰ ਕਿਸੇ ਇੱਕ ਜਥੇਦਾਰ ਵੱਲੋਂ ਤਬਦੀਲ ਕੀਤੇ ਜਾਣਾ, ਇਹ ਵੀ ਗੱਲਾਂ ਹੁੰਦੀਆਂ ਨਜ਼ਰ ਆਈਆਂ ਕਿ ਅਕਾਲ ਤਖਤ ਪਾਰਟੀ ਦੇ ਸੰਗਠਨ ਦੇ ਮਸਲੇ ਵਿੱਚ ਦਖਲ ਨਾ ਦੇਵੇ। ਸਿਆਸੀ ਮਸਲਿਆਂ ਵਿੱਚ ਅਕਾਲ ਤਖਤ ਦੇ ਦਖਲ ਨੂੰ ਨਾ ਮੰਨਣ ਲਈ ਆਵਾਜ਼ਾਂ ਵੀ ਉੱਠੀਆਂ ਹਨ। ਇੱਕ ਪਾਸੇ ਜੋ ਤਨਖਾਹੀਏ ਲੀਡਰ ਧਾਰਮਿਕ ਸਜ਼ਾ ਲੈਂਦੇ ਵਕਤ ਖੁਦ ਨੂੰ ਅਕਾਲ ਤਖਤ ਨੂੰ ਆਪਣੇ ਆਪ ਨੂੰ ਪੂਰਨ ਸਮਰਪਿਤ ਦਿਖਾ ਰਹੇ ਸਨ, ਉਹੀ ਸਿਆਸੀ ਹੁਕਮਾਂ ਪ੍ਰਤੀ ਅਕਾਲ ਤਖਤ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਚੈਲੰਜ ਕਰਦੇ ਹੋਏ ਦਿਸ ਰਹੇ ਹਨ। ਇਸ ਤੋਂ ਤਾਂ ਇਹੀ ਸਪਸ਼ਟ ਹੁੰਦਾ ਹੈ ਕਿ ਉਹ ਅਕਾਲੀ ਦਲ ਨੂੰ ਪੰਥ ਦੇ ਹੱਥ ਵਿੱਚ ਨਹੀਂ ਸੌਂਪਣਾ ਚਾਹੁੰਦੇ। ਅਕਾਲ ਤਖਤ ਤੇ ਪੇਸ਼ ਹੋਣ ਦੇ ਪਿੱਛੇ ਉਹਨਾਂ ਦਾ ਮਕਸਦ ਸਿਰਫ ਧਾਰਮਿਕ ਸਜ਼ਾ ਭੁਗਤ ਕੇ ਗੁਆਚੀ ਹੋਈ ਸਾਖ ਨੂੰ ਬਹਾਲ ਕਰਨਾ ਹੀ ਹੈ, ਨਾ ਕਿ ਪਾਰਟੀ ਦੀ ਪਕੜ ਹੱਥੋਂ ਗੁਆਉਣਾ। ਮਕਸਦ ਤਾਂ ਉਹਨਾਂ ਵੱਲੋਂ ਟੁੱਟੇ ਹੋਏ ਵੋਟ ਬੈਂਕ ਨੂੰ ਵਰਗਲਾ ਕੇ ਮੁੜ ਜੋੜਨਾ ਹੈ, ਨਾ ਕਿ ਪੰਥਕ ਧਿਰ ਨੂੰ ਮਜ਼ਬੂਤ ਕਰਨਾ। ਸਜ਼ਾ ਭੁਗਤ ਚੁੱਕੇ ਇਹਨਾਂ ਲੋਕਾਂ ਦੇ ਮਨ ਕਿੰਨੇ ਬਦਲ ਚੁੱਕੇ ਹਨ, ਕਿੰਨੀ ਪੰਥ ਪ੍ਰਸਤੀ ਦਾ ਜਜ਼ਬਾ ਜਾਗਿਆ ਹੈ ਇਹਨਾਂ ਵਿੱਚ। ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਭਾਈ ਨਰਾਇਣ ਸਿੰਘ ਚੌੜਾ ਪ੍ਰਤੀ ਇਹਨਾਂ ਦਾ ਰਵੱਈਆ ਦੱਸਦਾ ਹੈ। ਜਿਸ ਤਰ੍ਹਾਂ ਦੇ ਬਿਆਨ ਇਹਨਾਂ ਦਿੱਤੇ ਹਨ, ਉਹ ਆਪਣੇ ਆਪ ਵਿੱਚ ਬਹੁਤ ਕੁਝ ਕਹਿੰਦੇ ਹਨ। ਜੋ ਸੁਖਬੀਰ ਬਾਦਲ ਦੇ ਗੁਨਾਹਾਂ ਦੇ ਬਾਵਜੂਦ ਉਸ ਨੂੰ ਮੁੜ ਪੰਥ ਤੇ ਸਵਾਰ ਕਰਨਾ ਚਾਹੁੰਦੇ ਹਨ, ਉਹੀ ਭਾਈ ਚੌੜਾ ਨੂੰ ਪੰਥ ਤੋਂ ਛੇਕਣ ਦੀਆਂ ਦਲੀਲਾਂ ਦੇ ਰਹੇ ਹਨ। ਜੇ ਗੁਨਾਹ ਤੋਲਣੇ ਹੋਣ ਤਾਂ ਕਿਸ ਦੇ ਗੁਨਾਹ ਜ਼ਿਆਦਾ ਹਨ? ਜਿਸ ਨੇ ਕਤਲ ਦੀ ਕੋਸ਼ਿਸ਼ ਕੀਤੀ ਪਰ ਕੋਈ ਨੁਕਸਾਨ ਵੀ ਨਹੀਂ ਹੋਇਆ ਤੇ ਕੌਮ ਦੀ ਨਮੋਸ਼ੀ ਦਾ ਸੰਦੇਸ਼ ਵੀ ਪ੍ਰਗਟ ਹੋ ਗਿਆ, ਜਾਂ ਜਿਸ ਨੇ ਰਾਜ ਸ਼ਕਤੀ ਦੇ ਨਸ਼ੇ ਹੇਠ ਪੰਜਾਬ ਅਤੇ ਪੰਥ ਨੂੰ ਲੁੱਟਿਆ, ਬੁੱਚੜਾਂ ਨੂੰ ਉੱਚੇ ਅਹੁਦੇ ਦਿੱਤੇ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ। ਜੇ ਐਨੇ ਗੁਨਾਹ ਕਰਕੇ ਪੰਥਕ ਸਜ਼ਾ ਭੁਗਤ ਕੇ ਸੁਖਬੀਰ ਸਿੰਘ ਬਾਦਲ ਅਤੇ ਉਸਦੇ ਸਾਥੀ ਖੁਦ ਨੂੰ ਦੁੱਧ ਧੋਤਾ ਸਾਬਤ ਕਰਨ ਤੇ ਲੱਗੇ ਹੋਏ ਹਨ, ਤਾਂ ਭਾਈ ਨਰਾਇਣ ਸਿੰਘ ਚੌੜਾ ਨਾਲ ਐਨੀ ਜ਼ਿਆਦਤੀ ਕਿਉਂ?
ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਸਾਂਝੇ ਕਰੋ। ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਨਾਲ ਲੱਗੀ ਘੰਟੀ ਨੂੰ ਵੀ ਕਲਿੱਕ ਕਰ ਦੇਣਾ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ, ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ। ਇਸੇ ਨਾਲ ਦਿਓ ਇਜਾਜ਼ਤ, ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜੋ ਨਾਵਲ ਦਾ ਐਨਵੀ ਟਰੁੱਥ। ਇਹ Amazon ਤੇ ਉਪਲਬਧ ਹੈ। Kindle ਅਤੇ ਹੋਰ ਆਨਲਾਈਨ ਬੁੱਕ ਸਾਈਟਸ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।